ਇਹ ਪ੍ਰਦਰਸ਼ਨ ਕਰਦਾ ਵੀ ਭਾਰਤ ਸਰਕਾਰ ਜਦੋਂ ਉੱਨੀ ਸੌ ਸੱਠ ਦੇ ਵਿੱਚ ਭਾਰਤ ਭੁੱਖਾ ਮਰਦਾ ਸੀ ਤੇ ਉਦੋਂ ਹਰੀ ਕ੍ਰਾਂਤੀ ਦੇ ਮੁਤਾਬਕ ਸਾਰੇ ਭਾਰਤ ਦਾ ਢਿੱਡ ਭਰਿਆ ਭਾਰਤ ਨੇ, ਪ- ਭਾਰਤ ਨੇ ਭਾਰਤ ਪੰਜਾਬ ਨੇ ਢਿੱਡ ਭਰਿਆ ਭਾਰਤ ਦਾ। ਉਹੀ ਪੰਜਾਬ ਦੇ ਵਾਸੀ ਨੇ, ਉਹੀ ਕਿਸਾਨ ਮਜ਼ਦੂਰ ਨੇ ਆਪਣੀ ਹੱਕੀ ਮੰਗਾਂ ਲੈ ਕੇ ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੁਜਰਾਤ ਦੇ ਮੁੱਖ ਮੰਤਰੀ ਨਰਿੰਦਰ ਮੋਦੀ ਦੇ ਵਕਾਲਤ ਕਰਦੇ ਸੀ, ਪਰ ਅੱਜ ਉਹਨੂੰ ਲਾਗੂ ਨਹੀਂ ਕਰ ਰਹੇ। ਜਦੋਂ ਆਪ ਕੋ ਪਾਵਰ ਆ ਗਈ, ਅੱਜ ਪ੍ਰਧਾਨ ਮੰਤਰੀ ਆ। ਇਹਨਾਂ ਨੇ ਚਿੱਠੀ ਲਿਖੀ ਉਸ ਮੁੱਖ ਉਸ ਪ੍ਰਧਾਨ ਮੰਤਰੀ ਵੇ ਡਾਕਟਰ ਮਨਮੋਹਨ ਸਿੰਘ ਨੂੰ ਵੀ ਇਹਨਾਂ ਦੀਆਂ ਹੱਕੀ ਮੰਗਾਂ ਕਿਸਾਨਾਂ ਮਜ਼ਦੂਰਾਂ ਦੀਆਂ ਲਾਗੂ ਕਰ ਦੇਣਾ, ਕਰਜ਼ਾ ਮਾਫ ਕਰ ਦੇਣਾ। ਪਰ ਜਦੋਂ ਅੱਜ ਤਾਕਤ ਆ ਗਈ ਆ, ਅੱਜ ਲਾਗੂ ਨਹੀਂ ਕਰ ਰਹੇ। ਇਸ ਕਰਕੇ ਅਸੀਂ ਕਰ ਰਹੇ ਵੀ ਇਹ ਕਾਹਦੀ ਆਜ਼ਾਦੀ? ਉੱਨੀ ਸੌ ਛਿਹੱਤਰ ਤੋਂ ਲੈ ਕੇ ਹੁਣ ਤੱਕ ਉੱਨੀ ਪਰਸੈਂਟ ਭਾਅ ਵਾਧਾ ਫਸਲਾਂ ਦਾ, ਦੂਜੇ ਪਦਾਰਥਾਂ ਦਾ ਸਾਢੇ ਤਿੰਨ ਸੌ ਪਰਸੈਂਟ ਭਾਅ ਵਾਧਾ, ਤੇ ਨਾ ਸਾਡੀਆਂ ਫਸਲਾਂ ਚੱਕੀਆਂ ਗਈਆਂ, ਉੱਤੋਂ ਭਾਅ ਵੀ ਇੰਨੇ ਵਧਾ ਦਿੱਤੇ ਗਏ। ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਸਾਡੇ ਤੇ ਕਰਜ਼ਾ ਚੜਿਆ। ਇਸ ਕਰਕੇ ਅਸੀਂ ਕਹਿੰਦੇ ਆ ਵੀ ਆੜੀ ਕਰਜ਼ੇ ਤੇ ਕਰੀ ਲੀਕ ਮਾਰੋ। ਜੇ ਵੱਡਿਆਂ ਲੋਕਾਂ ਦਾ, ਅਡਾਨੀਆਂ ਅੰਬਾਨੀਆਂ ਦਾ ਹਜ਼ਾਰਾਂ ਹੀ ਕਰੋੜ ਮਾਫ ਕਰ, ਕਿਸਾਨਾਂ ਦਾ ਤੇ ਕਰਜ਼ਾ ਹੀ ਕੁਝ ਨਹੀਂ।